ਆ ਵੀ ਕਿੱਲਾ ਬਈ ਆਪਣਾ 327 ਦਾ। ਇਸ ਕਣਕ ਦੀ ਵੀ ਆਪਾਂ ਜਿਹੜੀ ਆ ਕਰੰਡ ਭੰਨੀ ਸੀਗੀ, ਪਰ ਇਹ ਕਣਕ ਦਾ ਕੱਦ ਥੋੜਾ ਜਿਹਾ ਕਣਕ ਨਾਲੋਂ ਮੈਨੂੰ ਜ਼ਿਆਦਾ ਲੱਗਦਾ। ਤੇ ਇਹ ਵੀ ਬੀ ਆਪਾਂ 35 ਕਿਲੋ ਪਾਇਆ ਸੀ। ਬਾਕੀ ਕਣਕ ਵੈਸੇ ਵੇਖਣ ਨੂੰ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ 327 ਕਣਕ ਦੀ, ਅੱਜ ਆਪਾਂ ਇਸ ਕਣਕ ਬਾਰੇ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ ਵੀ ਆਪਣੀ ਕਣਕ ਕਿੰਨੇ ਦਿਨਾਂ ਦੀ ਹੋ ਗਈ ਤੇ ਕਿੰਨੇ ਪਾਣੀ ਲਾਇਆ ਤੇ ਕਿੰਨੀ ਇਹਨੂੰ ਖੁਰਾਕ ਜਿਹੜੀ ਆ ਆਪਾਂ ਦਿੱਤੀ ਆ ਤੇ ਕਿਵੇਂ ਆਪਾਂ ਜਿਹੜੀ ਕਣਕ ਦੀ ਬਿਜਾਈ ਕੀਤੀ ਸੀ ਤੇ ਕਿੰਨਾ ਬੀਜ ਪਾਇਆ ਸੀ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਆਜੋ ਵੱਧਦੇ ਹਾਂ ਜੀ ਵੀਡੀਓ ਵੱਲ। ਤੇ ਹੁਣ ਗੱਲ ਕਰੀਏ ਵੀ ਜਿਹੜੀ ਕਣਕ ਦੀ ਬਿਜਾਈ ਆਪਾਂ 9 ਨਵੰਬਰ ਨੂੰ ਕੀਤੀ ਸੀਗੀ ਤੇ 9 ਨਵੰਬਰ ਨੂੰ ਰਾਤ ਨੂੰ ਜਿਹੜਾ ਮੀਂਹ ਪੈ ਗਿਆ ਸੀ ਤੇ ਸਪਰੇਅ ਵੀ ਇਹਦੇ ਤੇ ਕੀਤੀ ਸੀਗੀ ਗੁੱਲੀ ਡੰਡੇ ਵਾਲੀ। ਠੀਕ ਹੈ ਜੀ, ਅੱਜ ਲਗਭਗ ਕਣਕ ਆਪਣੀ ਬਈ 9 ਤਰੀਕ ਹੋ ਗਈ, ਅੱਜ 92 93 ਕੁ ਦਿਨਾਂ ਦੀ ਹੋ ਗਈ, 93 94 ਦਿਨਾਂ ਦੀ। ਠੀਕ ਹੈ ਜੀ, ਤੇ ਹੁਣ ਜਿਹੜੀ ਇਹ ਕਣਕ ਆ ਇਹਦੀ ਗੱਲ ਕਰਦੇ ਆ ਵੀ ਆਪਾਂ ਖੁਰਾਕ ਖਰੂਕ ਦੀ 327 ਦੀ। ਠੀਕ ਹੈ ਜੀ, ਜਿਹੜੀ ਇਹਨੂੰ ਬਈ ਬੀਜਣ ਸਮੇਂ DAP ਪਾਇਆ ਸੀ ਜਿਹੜਾ ਇਹਦੇ ਤੇ, ਉਹ ਪਾਇਆ ਸੀਗਾ ਆਪਾਂ ਇੱਕ ਗੱਟਾ, ਵਾਹ ਕੇ ਡਰਿੱਲ ਨਾਲ ਬੀਜੀ ਸੀਗੀ। ਜਿਹੜਾ ਇਹਦਾ ਬੀਜ ਸੀ ਉਹ ਤਕਰੀਬਨ ਆਪਾਂ ਡਰਿੱਲ ਦੇ ਨਾਲ 35 ਕੁ ਕਿਲੋ ਪਾਇਆ ਸੀ, ਕਿਉਂਕਿ ਆਪਣੇ ਕੋਲੇ ਬੀਜ ਜਿਹੜਾ ਸੀ ਥੋੜਾ ਸੀ। ਬਾਕੀ ਬਈ ਮੀਂਹ ਪੈ ਕੇ ਕਣਕ ਆਪਣੀ ਜਿਹੜੀ ਇਹ ਕਰੰਡ ਹੋ ਗਈ ਸੀਗੀ, ਕਰੰਡ ਭੰਨੀ ਸੀਗੀ ਇਹ ਕਣਕ ਦੀ, ਤਾਂ ਕਰਕੇ ਕਣਕ ਇਹ ਕਮਲੀ ਜਿਹੀ ਲੱਗਦੀ ਆ ਹੋਰ ਹੀ, ਵੀ ਕਦੋਂ ਛੋਟੀ ਕਦੋਂ ਮਾੜੀ ਮੋਟੀ ਜਿਹੀ ਘੱਟ ਹਰੀ ਹੋਈ ਹੋਵੇ ਜਾਂ ਬੀਜ ਵੀ ਘੱਟ ਸੀਗਾ। ਵੈਸੇ ਮੀਂਹ ਦੇ ਨਾਲ ਹੋ ਸਕਦਾ ਵੀ 5% ਕਣਕ ਹਰੀ ਵੀ ਨਾ ਹੋਈ ਹੋਵੇ। ਠੀਕ ਹੈ ਜੀ, ਹੋਈ ਵੀ ਨਹੀਂ ਬਾਈ 5%, ਕਿਉਂਕਿ ਜਦੋਂ ਕਰੰਡ ਜਿੱਥੋਂ ਕਈ ਵਾਰਾਂ ਬਾਹਲਾ ਡੂੰਘਾ ਉਹ ਕਰੰਡਾ ਜਿਹਾ ਲੱਗ ਜਾਂਦਾ ਸੀ, ਉੱਥੋਂ ਪੱਟੀ ਪੁੱਟੀ ਜਾਂਦੀ ਸੀਗੀ। ਤੇ ਫੇਰ ਜਿਹੜਾ ਬਈ ਇਹਦੇ ਤੇ ਯੂਰੀਆ ਪਾਇਆ, ਉਹ ਆਪਾਂ ਪਾਇਆ ਤਿੰਨ ਗੱਟੇ। ਪਹਿਲੇ ਯੂਰੀਏ ਦੇ ਵਿੱਚ ਸਨਕੋਰ ਪਾਈ ਸੀ ਮਿਲਾ ਕੇ। ਸਨਕੋਰ ਇਹਦੇ ਜਿਹੜੀ ਪਈ ਸੀ ਉਹ ਕਿਤੇ 150 ਗ੍ਰਾਮ, ਕਦੇ 200 ਗ੍ਰਾਮ, ਇੰਨੀ ਕੁ ਐਵਰੇਜ ਪਾਈ ਸੀ ਸਾਰੀ। ਤੇ ਹੁਣ ਬਾਈ ਜਾਣੀ ਕਿ ਇੰਨਾ ਯਾਦ ਨਹੀਂ ਵੀ ਕਿਹੜੇ ਕਿੱਲੇ ਤੇ ਕਿੰਨੀ ਪਾਈ ਸੀਗੀ। ਬਾਕੀ ਗੁੱਲੀ ਡੰਡਾ ਆਪਣੇ ਪੂਰਾ ਕੰਟਰੋਲ ਦੇ ਵਿੱਚ ਹੋ ਗਿਆ ਸੀ ਇਸ ਖੇਤ ਵੀ। ਠੀਕ ਹੈ ਜੀ, ਹੋਰ ਇਹਦੇ ਤੇ ਜਿਹੜੀ ਆਪਾਂ ਸਪਰੇਅ ਕੀਤੀ ਸੀਗੀ, ਇੱਕ ਉਹ ਸਪਰੇਅ ਕੀਤੀ ਸੀ ਵੀ ਕਣਕ ਨੂੰ ਮਾੜਾ ਜਿਹਾ ਪਾਣੀ ਲਾ ਕੇ ਨਾ ਕਣਕ ਥੋੜੀ ਜਿਹੀ ਦਬ ਜਿਹੀ ਗਈ ਸੀ, ਯਾਨੀ ਪੀਲੀ ਜਿਹੀ ਪੈ ਗਈ ਸੀ। ਉਹਦੇ ਬਚਾਅ ਲਈ ਸਪਰੇਅ ਇਹਦੇ ਤੇ ਕੀਤੀ ਸੀ ਕਣਕ ਤੇ। ਠੀਕ ਹੈ ਜੀ, ਹੋਰ ਆਪਾਂ ਕੋਈ ਵੀ ਨਾ ਇਹਦੇ ਤੇ ਫਾਲਤੂ ਖੁਰਾਕ ਤੇ ਨਾ ਕੋਈ ਫਾਲਤੂ ਸਪਰੇਅ ਕੁਛ ਵੀ ਨਹੀਂ ਕੀਤਾ। ਹੁਣ ਜੇ ਗੱਲ ਕਰੀਏ ਵੀ ਜਿਹੜੀ ਕਣਕ ਆ, ਕਣਕ ਬਾਈ ਉਦਾਂ ਪੂਰੀ ਵਧੀਆ ਖੜੀ ਆ ਤੇ ਬੱਲੀਆਂ ਇਹ ਕਣਕ ਹਜੇ ਨਹੀਂ ਕੱਢਣ ਲੱਗੀ। 826 ਇਹ ਤੋਂ ਯਾਨੀ ਕਿ ਵੀ ਪਹਿਲਾਂ ਬੀਜੀ ਹੋਈ ਆ 4-5 ਦਿਨ, ਉਹ ਜਿਹੜੀ ਆ ਕੱਢ ਆਈ ਆ। ਠੀਕ ਹੈ ਜੀ, ਤੇ ਇੱਧਰਲੀ 826 ਵੀ ਨਹੀਂ ਕੱਢਣ ਲੱਗੀ। ਬਾਕੀ ਇਹ ਵਾਹਣ ਵੀ ਆਪਣਾ ਕੱਸੀ ਦਾ ਤੇ ਉਧਰਲਾ ਵਾਹਣ ਵੀ ਰੇਤਲਾ ਸੀ। ਠੀਕ ਆ ਜੀ, ਇਹ ਵੀ ਹੋ ਸਕਦਾ ਵੀ ਫਰਕ ਹੋਵੇ। ਹੁਣ ਕਣਕ ਦਾ ਜਿਹੜਾ ਕੱਦ ਆ, ਤੁਹਾਨੂੰ ਆਪਾਂ ਕੱਦ ਚੈੱਕ ਕਰਾ ਦਈਏ। ਆ ਤੁਸੀਂ ਹੁਣ ਵੇਖਿਓ ਵੀ ਜਿਹੜਾ ਕੱਦ ਆ ਕਣਕ ਦਾ ਕਿੰਨਾ ਕਾ। ਜਿਹੜਾ ਬਈ ਇਹਦਾ ਕੱਦ ਆ 826 ਨਾਲੋਂ ਕਿਤੇ ਨਾ ਕਿਤੇ, ਯਾਨੀ ਕਿ ਵੀ ਜਿਹੜੀ 826 ਉਧਰਲੀ ਆ ਉਹਦੇ ਨਾਲੋਂ ਥੋੜਾ ਜਿਹਾ ਛੋਟਾ ਵਾ, ਪਰ ਜਿਹੜੀ ਇੱਧਰਲੀ 826 ਆ ਉਹਦੇ ਹਿਸਾਬ ਨਾਲ ਇਹਦਾ ਕੱਦ ਬਰਾਬਰ ਆ। ਆਹ ਦੇਖੋ, ਇੱਕ ਤੁਹਾਨੂੰ ਦਿਖਾਉਣਾ ਵੀ ਆਹ ਬੱਲੀਆਂ ਇਹ ਵੀ ਕਿਤੇ ਨਾ ਕਿਤੇ ਕੱਢੇ ਹੀ ਆਵੇ, ਪਰ ਇਹਨੇ ਇੰਨੀਆਂ ਨਹੀਂ ਵੀ ਜ਼ਿਆਦੇ ਨਹੀਂ ਕੱਢੀਆਂ। ਜਿੱਥੇ ਕਿਤੇ ਕਣਕ ਨੇ ਜ਼ਿਆਦੇ ਫੂਟ ਕੀਤੀ ਆ ਜਾਂ ਜ਼ਿਆਦੇ ਉੱਚੀ ਆ ਆਹ ਆਪਣੀ ਕਣਕ, ਉੱਥੋਂ ਬਈ ਜ਼ਰੂਰ ਕੱਢੇ ਹੀ ਆ, ਵੇਖ ਲਓ। ਠੀਕ ਹੈ ਜੀ, ਪਰ ਇੰਨੀਆਂ ਜ਼ਿਆਦੇ ਨਹੀਂ ਕੱਢੀਆਂ, ਕਿਤੇ ਨਾ ਕਿਤੇ ਜਿੱਥੇ ਜਿੱਥੇ ਆਹ ਦੌਗੀਆਂ ਹੀ ਆ, ਸਾਰੀ ਨੇ ਨਹੀਂ ਕੱਢੀਆਂ, ਪਰ ਕੱਢ ਆਊਗੀ 4-5 ਦਿਨਾਂ ਤੱਕ ਕੱਢ ਆਊਗੀ ਜਿੱਥੋਂ ਤੱਕ ਮੈਨੂੰ ਲੱਗਦਾ ਵਾ। ਬਾਕੀ ਹੁਣ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ ਆਪਾਂ ਇਸ ਕਣਕ ਬਾਰੇ। ਇੱਕ ਨਾ ਬਈ ਮੇਨ ਗੱਲ ਤੁਹਾਨੂੰ ਮੈਂ ਦੱਸਦਾ, ਹੁਣ ਕਈ ਭਰਾ ਕਮੈਂਟ ਕਰਨਗੇ ਵੀ ਇਹਦਾ ਕਣਕ ਦਾ ਕੱਦ ਛੋਟਾ। ਬਈ ਇਹ ਕਣਕ ਦਾ ਕੱਦ ਨਹੀਂ ਛੋਟਾ, ਯਾਨੀ ਕਿ ਇਹ ਵਰਾਇਟੀ ਕੋਈ ਇਹੋ ਜਿਹੀ ਆ ਵੀ ਇਹਨੇ ਬਾਹਲਾ ਕੱਦ ਕਰਨਾ ਨਹੀਂ। ਠੀਕ ਹੈ ਜੀ। ਹਾਂ, ਕਿਤੇ ਨਾ ਕਿਤੇ ਆ ਜਿਵੇਂ ਥਾਂ ਨੀਵਾਂ ਵਾ, ਵੈਸੇ ਉਹ ਜਿਹੜਾ ਕੱਦ ਆ ਉਹਦਾ ਸਹੀ ਕੱਦ ਆ। ਠੀਕ ਹੈ ਜੀ, ਹਜੇ ਆਹ ਕਣਕ ਕੱਦ ਕਰੂਗੀ। ਬਾਕੀ ਜੇ ਹੁਣ ਆਪਾਂ ਇੱਕ ਹੋਰ ਗੱਲ ਕਰੀਏ ਵੀ ਜਿਹੜੀ ਇਹ ਕਣਕ ਆ ਤੇ 826 ਕਣਕ ਆ, ਉਹਦੇ ਨਾਲੋਂ ਇਹਦਾ ਨਾੜ ਮੋਟਾ। ਠੀਕ ਹੈ ਜੀ, ਕਿਉਂਕਿ ਆਪਾਂ ਤਾਂ ਜਿਹੜੀ 327 ਐਤਕੀ ਪਹਿਲੀ ਵਾਰੀ ਬੀਜੀ, 826 ਪਿਛਲੀ ਵਾਰ ਬੀਜੀ ਸੀਗੀ। ਇਹ ਕਣਕ ਨਾ ਡਿੱਗਣ ਦੇ ਵਿੱਚ 826 ਨਾਲੋਂ ਵੀ ਜ਼ਿਆਦਾ ਕਾਮਯਾਬ ਆ, ਯਾਨੀ ਕਿ ਜੇ 826 ਡਿੱਗਦੀ ਆ ਨਾ, ਉੱਥੇ ਇਹ ਕਣਕ ਡਿੱਗਦੀ ਨਹੀਂ। ਮੰਨ ਲਓ ਵੀ ਪਾਣੀ ਲਾਏ ਨਾ, ਵੈਸੇ 826 ਵੀ ਨਹੀਂ ਡਿੱਗਦੀ, ਇਹ ਜਮਾਂ ਹੀ ਨਹੀਂ ਡਿੱਗਦੀ ਕਹਿੰਦੇ, ਕਿਉਂਕਿ ਇਹਦਾ ਨਾੜ ਆ ਜਿਹੜਾ ਥੋੜਾ ਜਿਹਾ ਮੋਟਾ। ਮੈਂ ਤੁਹਾਨੂੰ ਆਹ ਨੇੜਿਓਂ ਦਿਖਾਉਣਾ ਬਰੀਕੀ ਨਾ। ਆਹ ਦੇਖੋ ਹੁਣ ਤੁਸੀਂ, ਆਹ ਆਪਣੀ 826 ਦਾ ਨਾੜ ਆ, ਠੀਕ ਹੈ ਜੀ, ਤੇ ਆਹ ਆਪਣੀ ਹੁਣ 327 ਦਾ ਨਾੜ ਆ। ਫਰਕ ਤੁਸੀਂ ਆਪੇ ਹੀ ਦੇਖ ਲਓ, ਕਿਤੇ ਨਾ ਕਿਤੇ ਵੀ ਹੈਗਾ ਫਰਕ। ਮੈਂ ਤੁਹਾਨੂੰ ਤੋੜ ਕੇ ਵੀ ਵਿਖਾ ਦਿੰਦਾ। ਵੇਖ ਲਓ, 19-21 ਦਾ ਫਰਕ ਆ ਵੀ ਕੋਈ ਬਾਹਲਾ ਜ਼ਿਆਦਾ ਫਰਕ ਨਹੀਂ, 19-21 ਦਾ ਫਰਕ ਆ, ਯਾਨੀ ਇਹਦਾ ਕੱਦ ਨਾੜ ਥੋੜਾ ਜਿਹਾ ਜ਼ਿਆਦਾ ਮੋਟਾ ਵਾ। ਬਾਕੀ ਕੱਦ ਦੀ ਗੱਲ ਕਰੀਏ ਤਾਂ ਕੱਦ ਦੋਨਾਂ ਦਾ ਸੇਮ ਜਿਹਾ ਹੀ ਆ, ਦੇਖ ਲਓ ਸੇਮ ਹੀ ਆ ਕੱਦ ਦੋਵਾਂ ਦਾ। ਠੀਕ ਹੈ ਜੀ। ਤੇ ਇੱਕ ਬੂਝੇ, ਯਾਨੀ ਕਿ ਇੱਕ ਦਾਣੇ ਤੋਂ ਦੇਖ ਲਓ ਵੀ ਕਿੰਨੇ ਬੂਝੇ ਜਿਹਨੇ ਤਿਆਰ ਕੀਤੇ ਆ। ਫੋਟ ਬਹੁਤ ਆ ਬਈ ਕਣਕ ਦੀ ਦੋਨਾਂ ਦੇ ਕੋਈ, 826 ਦੀ ਵੀ ਤੇ 327 ਦੀ ਵੀ। ਠੀਕ ਹੈ ਜੀ।
ਇੱਧਰ ਹੁਣ ਆਪਣੀ 826 ਆ, ਇੱਧਰ 327 ਆ। ਜੇ ਇੱਥੋਂ ਵੇਖੀਏ ਤਾਂ 19-21 ਕੱਦ ਦਾ ਫਰਕ ਆ, ਮਾੜਾ ਜਿਹਾ 19-21 ਬਾਣ ਦਾ ਵੀ ਫਰਕ ਆ। ਆਹ ਬਾਣ ਮਾੜਾ ਜਿਹਾ ਨੀਵਾਂ, ਆਹ ਬਾਣ ਮਾੜਾ ਜਿਹਾ ਉੱਚਾ, ਠੀਕ ਹੈ ਜੀ। ਤੇ ਕਣਕ ਆਪਣੀ ਮਾੜੀ ਜਿਹੀ ਆਹ ਉੱਚੀ ਆ, 826 327 ਨਾਲੋਂ ਥੋੜ੍ਹਾ ਜਿਹਾ ਕੱਦ ਜ਼ਿਆਦੇ ਆ। ਵੇਖ ਲਓ ਤੁਸੀਂ, 826 ਆ, 327 ਆ। ਪੱਤਾ ਪੁੱਤਾ ਵੀ 327 ਦਾ 826 ਵਾਂਗ ਹੀ ਆ ਸੇਮ। ਵੈਸੇ ਇਹ ਨਸਲ ਆਪਾਂ ਭੈਣਾਂ ਕਹਿ ਸਕਦੇ ਆ। ਬਾਕੀ ਇਹਨਾਂ ਦਾ ਝਾੜ ਝੂੜ ਵੇਖਾਂਗੇ ਵੀ ਕਿਵੇਂ ਦਾ ਹੁੰਦਾ ਵਾ, ਕਿਹੜੀ ਜ਼ਿਆਦਾ ਦਿੰਦੀ ਆ ਤੇ ਕਿਹੜੀ ਥੋੜ੍ਹਾ ਦਿੰਦੀ ਆ, ਠੀਕ ਹੈ ਜੀ। ਬਾਕੀ ਇਹ ਕਣਕ ਤਾਂ ਨਾ ਵੈਸੇ ਮੈਂ ਦੂਜੀ ਕਣਕ ਦੇ ਨਾਲ ਕੰਪੇਅਰ ਕਰਾਂ ਤਾਂ ਕੱਦ ਥੋੜ੍ਹਾ ਜਿਹਾ ਮੈਨੂੰ ਘੱਟ ਲੱਗਿਆ। ਜਿਹੜੀ ਆਪਣੀ ਪਿੰਡ ਵਾਲੀ ਕਣਕ ਆ, 4 ਨਵੰਬਰ ਦੀ ਬੀਜੀ ਹੋਈ, ਠੀਕ ਹੈ ਜੀ, ਉਹਦੇ ਨਾਲੋਂ ਥੋੜ੍ਹਾ ਜਿਹਾ ਕਣਕ ਦਾ ਕੱਦ ਘੱਟ ਆ। ਹੋ ਸਕਦਾ ਵੀ ਇਹ ਮੇਦ ਕਰਕੇ ਨਾ ਹੋਇਆ ਹੋਵੇ, ਕਿਉਂਕਿ ਕਰੰਡ ਭੰਨੀ ਸੀਗੀ, ਤਾਂ ਕਰਕੇ ਵੀ ਥੋੜ੍ਹਾ ਜਿਹਾ ਕੱਦ ਆ ਜਿਹੜਾ ਛੋਟਾ ਰਹਿ ਗਿਆ ਹੋਵੇ। ਵੈਸੇ ਆ 826 ਦਾ ਕਣਕ ਦਾ ਕੱਦ 327 ਨਾਲੋਂ ਜ਼ਿਆਦੇ ਆ। ਬਾਕੀ ਹਜੇ ਬੱਲੀਆਂ ਤਾਂ ਕੱਢੀਆਂ ਨਹੀਂ ਇਹਨਾਂ ਨੇ, ਕਿਤੇ ਨਾ ਕਿਤੇ ਦੁੱਗ ਗਈਆਂ। ਹੋ ਸਕਦਾ ਵੀ ਉਦੋਂ ਨੂੰ ਇਹ ਕਣਕ ਜਿਹੜਾ ਕੱਦ ਆ ਕਰਿਆ ਵੇ। ਜਿਵੇਂ ਆਹ ਦੇਖ ਲਓ, ਇੱਥੇ ਬੱਲੀ ਕੱਢੀ ਇਹਨੇ ਇੱਕ। ਤੇ ਉੱਦਾਂ ਬਈ ਜਿਵੇਂ ਲੱਗਦਾ ਸੀਗਾ ਵੀ ਕਣਕ ਹੋਣੀ ਨਹੀਂ, ਉਹ ਹਿਸਾਬ ਨਾਲ ਕਣਕ ਬਹੁਤ ਵਧੀਆ ਹੋਈ ਆ। ਵੀ ਪਹਿਲਾਂ ਸਾਨੂੰ ਐਂ ਲੱਗਦਾ ਸੀ ਵੀ ਵਾਹ ਕੇ ਨਾ ਬੀਜਣੀ ਪੈ ਜੇ ਕਣਕ, ਵੈਸੇ ਨਹੀਂ, ਕਣਕ ਸੋਹਣੀ ਹੋਈ ਆ, ਵਧੀਆ ਹੋਈ ਆ। ਹੋਰ ਵੀ ਆਹ ਦੇਖ ਲਓ ਹੁਣ ਆਹ ਲੀਹ ਆ ਜਾਂਦੀ, ਇਹ ਉਹ ਲੀਹ ਆ ਜਦੋਂ ਆਪਾਂ ਕਰੰਡ ਭੰਨੀ ਸੀਗੀ, ਕਿਉਂਕਿ ਇੱਥੇ ਮਸ਼ੀਨ ਨਾਲ ਗੇੜਾ ਲਾਇਆ ਸੀ ਡਰਿੱਲ ਨਾਲ ਦਾਲੇ ਦਾਲੇ, ਉਵੇਂ ਫਿਰ ਬਈ ਦਾਣੇ ਬਾਹਲੇ ਪੱਟੇ ਜਾਂਦੇ ਸੀਗੇ, ਤਾਂ ਕਰਕੇ ਫਿਰ ਸਾਰੀ ਕਰੰਡ ਉਹਦੇ ਨਾਲ ਹੀ ਭੰਨਤੀ ਸੀ ਕਰੰਡੇ ਨਾਲ, ਠੀਕ ਹੈ ਜੀ। ਬਾਕੀ ਇੱਧਰਲੀ ਤਾਂ ਪੂਰੀ ਜਾਣੀ ਕਿ ਹੈਵੀ ਜਿਹੀ ਲੱਗਦੀ ਆ ਕਣਕ, ਆ ਥੋੜ੍ਹੀ ਜਿਹੀ ਬੀ ਵੀ ਘੱਟ ਸੀ, ਮਾੜੀ ਲੱਗਦੀ ਆ। ਹੋਰ ਤੁਹਾਡਾ ਕੋਈ ਵੀ ਸਵਾਲ ਆ ਬਾਈ 327 ਬਾਰੇ ਜਾਂ 826 ਬਾਰੇ ਤਾਂ ਕਮੈਂਟ ਕਰ ਸਕਦੇ ਆ, ਆਪਾਂ ਤੁਹਾਡਾ ਨਾਲ ਦੀ ਨਾਲ ਰਿਪਲਾਈ ਆ ਜਿਹੜਾ ਜ਼ਰੂਰ ਕਰਾਂਗੇ। ਤੇ ਬਾਕੀ ਜਦੋਂ ਇਹਦੀਆਂ ਬੱਲੀਆਂ ਨਿਕਲ ਆਈਆਂ, ਉਦੋਂ ਇਹਦੀ ਵੀਡੀਓ ਜ਼ਰੂਰ ਲਿਆਵਾਂਗੇ। ਤੇ ਬੱਲੀਆਂ ਦੇ ਵਿੱਚ ਕਿਹੜੀ ਦੇ ਕਿੰਨੇ ਦਾਣੇ ਆ ਇੱਕ ਛਿੱਟੇ ਦੇ ਵਿੱਚ, ਉਹ ਵੀ ਤੁਹਾਨੂੰ ਗਿਣਾਵਾਂਗੇ, ਠੀਕ ਹੈ ਜੀ। ਯਾਨੀ ਕਿ ਪੂਰੀਆਂ ਜਦੋਂ ਤੱਕ ਆਪਾਂ ਵੱਢ ਕੇ ਕਣਕ ਵੇਚ ਦੇਣੀ, ਉਦੋਂ ਤੱਕ ਇਹਦੀਆਂ ਡਿਟੇਲ ਦੀਆਂ ਫੁੱਲ ਵੀਡੀਓ ਆਉਂਦੀਆਂ ਰਹਿਣਗੀਆਂ। ਯਾਨੀ ਕਿ ਇਹਦਾ ਕਿੰਨਾ ਝਾੜ ਸੀ, ਸਭ ਕੁਛ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਵੀਡੀਓ ਜ਼ਰੂਰ ਵੇਖਿਆ ਕਰੋ। ਬਾਕੀ ਮਿੱਤਰੋ, ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।